ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਤਿੰਨ ਰੈਲੀਆਂ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵਿਰੋਧੀ ਧਿਰਾਂ ਤੇ ਜੰਮ ਕੇ ਨਿਸ਼ਾਨੇ ਸਾਧੇ ਨੇ। ਤੇ ਉੱਥੇ ਜੇਕਰ ਗੱਲ ਕਰੀਏ ਵਿਰੋਧੀ ਧਿਰਾਂ ਦੀ, ਤਾਂ ਵਿਰੋਧੀ ਧਿਰਾਂ ਵੀ ਲਗਾਤਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਹਮਲਾਵਰ ਦਿਖਾਈ ਦਿੱਤੀਆਂ। ਇਸੇ ਕੜੀ ਤਹਿਤ ਪੰਜਾਬ ਦੇ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾਮਾਜਰਾ ਵੱਲੋਂ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉੱਤੇ ਕਈ ਸਵਾਲ ਦਾਗੇ ਗਏ ਨੇ। ਜੋੜਾਮਾਜਰਾ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਸਵਾਲ ਚੱਕਦੇ ਹੋਏ ਕਿਹਾ ਕਿ ਪ੍ਰਧਾਨ ਮੰਤਰੀ ਨੇ ਪਿਛਲੇ ਦਸ ਸਾਲਾਂ 'ਚ ਪੰਜਾਬ ਦੇ ਲਈ ਕੀਤਾ ਹੀ ਕੀ ਹੈ ਜੋ ਪੰਜਾਬ ਦੇ ਲੋਕ ਭਾਜਪਾ ਨੂੰ ਵੋਟ ਪਾਉਣਗੇ। ਇਸ ਦੇ ਨਾਲ ਹੀ ਉਹਨਾਂ ਨੇ ਰੈਲੀ ਦੇ ਵਿੱਚ ਹੋਏ ਇਕੱਠ ਤੇ ਬੋਲਦੇ ਹੋਏ ਕਿਹਾ ਕਿ ਪ੍ਰਧਾਨ ਮੰਤਰੀ ਦੇ ਇੰਨੇ ਮਾੜੇ ਦਿਨ ਆ ਗਏ ਨੇ ਕਿ ਪੰਜਾਬ ਦੇ ਵਿੱਚ ਉਹਨਾਂ ਨੂੰ ਪੰਜ ਪੰਜ ਸੌ ਰੁਪਏ ਬੁਲਾ ਲਾ ਕੇ ਲੋਕ ਬੁਲਾਉਣੇ ਪਏ ਨੇ।
ਉਹ ਸਹੀ ਮਾਇਨੇ 'ਚ ਜੇ ਅਸੀਂ ਕਹੀਏ, ਇੱਥੇ ਮੁਕਾਬਲਾ ਹੈ ਹੀ ਕੋਈ ਨਹੀਂ, ਕਿਉਂਕਿ ਪਹਿਲੀ ਸਰਕਾਰ ਹੈ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ, ਜਿਨ੍ਹਾਂ ਨੇ ਦੋ ਸਾਲ ਦੇ ਵਿੱਚ ਹੀ ਜਿਹੜੇ ਕੀਤੇ ਹੋਏ ਵਾਅਦੇ ਨੇ, ਜੋ ਅਸੀਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨਾਲ ਕੀਤੇ, ਉਹ ਤਕਰੀਬਨ ਅੱਸੀ ਪਰਸੈਂਟ ਜਿਹੜੇ ਵਾਅਦੇ ਨੇ ਪੂਰੇ ਕੀਤੇ ਨੇ। ਬਾਕੀ ਜਿਹੜੇ ਰਹਿੰਦੇ ਨੇ ਉਹ ਹਜੇ ਤਿੰਨ ਸਾਲ ਪਏ ਨੇ। ਉਹਨਾਂ ਦੇ ਨਾਲ ਹੀ ਹੋਰ ਜਿਹੜੇ ਜਿਹੜੇ ਬਿਨਾਂ ਵਾਅਦਿਆਂ ਤੋਂ ਜਿਹੜੇ ਕੰਮ ਕਰਾਂਗੇ ਉਹ ਅਲੱਗ ਹੋਣਗੇ। ਸੋ ਮੁੱਖ ਮੰਤਰੀ ਸਾਹਿਬ ਵੱਲੋਂ ਹਰ ਇੱਕ ਕਦਮ, ਜੋ ਵੀ ਕਦਮ ਪੁੱਟਿਆ ਗਿਆ, ਉਹ ਪੰਜਾਬ ਦੇ ਭਲੇ ਲਈ, ਆਮ ਨਾਗਰਿਕ ਦੇ ਹਿੱਤ ਲਈ ਔਰ ਸਭ ਦੇ ਸਭ ਸਭ ਦੇ ਫਾਇਦੇ ਵਾਸਤੇ ਜਿਹੜੇ ਕਦਮ ਨੇ ਜਿਹੜੇ ਉਹ ਪੁੱਟੇ ਗਏ।
ਸੁਨੀਲ ਜਾਖੜ ਨੇ ਚਿੱਠੀ ਲਿਖੀ ਹੈ ਚੋਣ ਕਮਿਸ਼ਨ ਨੂੰ, ਕਹਿੰਦੇ ਸਾਨੂੰ ਡਰ ਆ ਵੀ ਵੋਟ ਨਹੀਂ ਪੈਣ ਦੇਣੀ ਕਿਸਾਨਾਂ ਨੇ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਉਹਨਾਂ ਨੂੰ ਤਾਂ ਵਾਕਈ ਨਹੀਂ ਪੈਣੀ, ਸੱਚੀ ਗੱਲ ਹੈ, ਉਹਨਾਂ ਨੂੰ ਵਾਕਈ ਨਹੀਂ ਪੈਣੀ, ਕਿਉਂਕਿ ਉਹਨਾਂ ਨੇ ਦਸ ਸਾਲ ਪ੍ਰਧਾਨ ਮੰਤਰੀ ਰਹੇ ਨੇ ਮੋਦੀ ਸਾਹਿਬ। ਦਸ ਸਾਲਾਂ ਦੇ ਵਿੱਚ ਤੁਸੀਂ ਆਪ ਹੀ ਦੇਖ ਲਓ ਵੀ ਦਸ ਸਾਲਾਂ ਦੇ ਵਿੱਚ ਉਹਨਾਂ ਨੇ ਪੰਜਾਬ ਨੂੰ ਕੀ ਪੈਕੇਜ ਦਿੱਤਾ। ਪੰਜਾਬ ਵਾਸਤੇ ਕੋਈ ਵੱਡਾ ਕੰਮ ਦੱਸਣ ਜਿਹੜਾ ਉਹਨਾਂ ਨੇ ਪੰਜਾਬ ਵਾਸਤੇ ਕੀਤਾ, ਕਿਉਂਕਿ ਪੰਜਾਬ ਉਹ ਸਟੇਟ ਹੈ ਜਿਹੜੀ ਜਦੋਂ ਵੀ ਲੜਾਈਆਂ ਹੋਈਆਂ ਨੇ ਤਾਂ ਸਾਡੇ ਪੰਜਾਬ ਦੇ ਨੌਜਵਾਨਾਂ ਨੇ ਅੱਗੇ ਹੋ ਕੇ ਆਪਣੀਆਂ ਸ਼ਹੀਦੀਆਂ ਦਿੱਤੀਆਂ ਨੇ, ਪਰ ਪੰਜਾਬ ਦੇ ਹਿੱਸੇ ਆਇਆ ਕੁਛ ਨਹੀਂ ਹੈ। ਕੇਂਦਰ ਨੇ ਹਮੇਸ਼ਾ ਮਤਰੇਈ ਮਾਂ ਵਾਲਾ ਵਿਹਾਰ ਹੈ ਜਿਹੜਾ ਉਹ ਪੰਜਾਬ ਨਾਲ ਕੀਤਾ। ਸੋ ਇਸ ਕਰਕੇ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ ਔਰ ਬੀਜੇਪੀ ਨੂੰ ਮੂੰਹ ਨਹੀਂ ਲਾਉਣਗੇ ਔਰ ਚੰਗਾ ਸਬਕ ਸਿਖਾਉਣਗੇ।
ਮੋਦੀ ਸਾਹਿਬ ਕਹਿ ਰਹੇ ਨੇ ਕਿ ਜੇਕਰ ਇੰਡੀਆ ਗਠਬੰਧਨ ਦੀ ਸਰਕਾਰ ਬਣਦੀ ਹੈ, ਦੇਸ਼ ਲਈ ਘਾਤਕ ਆ, ਹਾਨੀਕਾਰਕ ਆ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਕੀ ਘਾਤਕ ਹੈ? ਕੋਈ ਘਾਤਕ ਨਹੀਂ।
ਦੇਸ਼ ਦੇ ਲਈ ਹਾਨੀਕਾਰਕ।
ਦੇਖੋ, ਸਭ ਤੋਂ ਘਾਤਕ ਤਾਂ ਇਹ ਮੋਦੀ ਹੈ ਜਿਹੜਾ ਇੰਨਾ ਕੱਟੜ ਹੈ ਔਰ ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਆਪਸ ਵਿੱਚ ਅਸੀਂ ਜਿਹੜਾ ਦੇਸ਼, ਆਪਣਾ ਦੇਸ਼ ਹੈ, ਭਾਰਤ ਹੈ, ਉਹ ਇੱਕ ਗੁਲਦਸਤਾ ਹੈ, ਉਹਦੇ ਵਿੱਚ ਰੰਗ ਬਰੰਗੇ ਫੁੱਲ ਨੇ, ਸਭ ਧਰਮਾਂ ਦਾ ਸਤਿਕਾਰ ਹੈ। ਪਰ ਮੋਦੀ ਸਾਹਿਬ ਕਿਤੇ ਨਾ ਕਿਤੇ ਜਿਹੜਾ ਸਾਨੂੰ ਭਰਮਾਉਣ ਦੀ, ਆਪਸ ਵਿੱਚ ਲੜਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ। ਪਰ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਕਿਹਾ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਵਿੱਚ ਸਭ ਭਾਈ ਭਾਈ, ਅਸੀਂ ਸਾਰੇ ਇੱਕੋ ਹੀ ਹਾਂ, ਅਸੀਂ ਸਾਰੇ ਰਲ ਮਿਲ ਕੇ ਰਹਿੰਦੇ ਹਾਂ। ਅਸੀਂ ਜੇ ਸਿੱਖ ਹਾਂ ਤਾਂ ਅਸੀਂ ਮੰਦਿਰ 'ਚ ਵੀ ਮੱਥਾ ਟੇਕਦੇ ਹਾਂ, ਮਸਜਿਦ ਵੀ ਟੇਕਦੇ ਹਾਂ, ਗਿਰਜਾ ਘਰ 'ਚ ਵੀ ਮੱਥਾ ਟੇਕਦੇ ਹਾਂ। ਸਾਡੇ ਵਾਸਤੇ ਸਾਰੇ ਸਤਿਕਾਰਯੋਗ ਨੇ, ਜਿਹੜੇ ਧਾਰਮਿਕ ਸਥਾਨ ਨੇ ਉਹ ਸਭ ਵਾਸਤੇ ਖੁੱਲ੍ਹੇ ਹੁੰਦੇ ਨੇ। ਸੋ ਇਸ ਕਰਕੇ ਇਹਨਾਂ 'ਚ ਵੰਡੀ ਨਾ ਪਾ ਕੇ ਸਭ ਨੂੰ ਸਾਂਝੀਵਾਲਤਾ ਦਾ ਜਿਹੜਾ ਸੰਦੇਸ਼ ਹੈ ਉਹ ਦੇਣਾ ਚਾਹੀਦਾ।
ਨਰਿੰਦਰ ਮੋਦੀ ਨੇ ਅੱਜ ਸਪੀਚ 'ਚ ਕਿਹਾ ਵੀ ਜਿਹੜਾ ਆਪ ਪਾਰਟੀ ਲਾਇਸੈਂਸ ਦਿੰਦੇ ਆ ਨਸ਼ੇ ਦੇ ਸੌਦਾਗਰਾਂ ਨੂੰ ਤੇ ਆਪ ਹੋਲਸੇਲਰ ਆ।
ਨਹੀਂ, ਅਸੀਂ ਦੋ ਸਾਲ 'ਚ ਹੀ ਸੇਲਰ ਬਣ ਗਏ? ਜਿਨ੍ਹਾਂ ਦੀਆਂ ਸਰਕਾਰਾਂ ਰਹੀਆਂ, ਉਹਨਾਂ ਦੇ ਜਿਹੜਾ ਖੰਡਾਏ ਹੋਏ ਕੰਡੇ ਨੇ, ਅਸੀਂ ਤਾਂ ਉਹਨਾਂ ਨੂੰ ਚੁਗਣ ਲੱਗੇ ਹੋਏ ਆ। ਔਰ ਜੇ ਮੋਦੀ ਸਾਹਿਬ ਆਹੀ ਕਹਿ ਰਹੇ ਨੇ, ਅਸਲ ਦੇ ਵਿੱਚ ਸਹੀ ਮਾਇਨਿਆਂ ਦੇ ਵਿੱਚ ਜੇ ਵੱਡਾ ਇਹਦਾ ਨਸ਼ੇ ਦਾ ਸਭ ਤੋਂ ਵੱਡਾ ਕੋਈ ਪੈਡਲਰ ਹੈ ਤਾਂ ਉਹ ਬੀਜੇਪੀ ਹੈ। ਤੁਸੀਂ ਦੇਖਿਆ ਪਿਛਲੇ ਸਮੇਂ ਦਰਮਿਆਨ ਕਿੱਡੀ ਵੱਡੀ ਖੇਪ ਹੈ ਜਿਹੜੀ ਉਹ ਤੋਂ ਪੋਰਟ ਤੋਂ ਫੜੀ ਗਈ ਸੀ, ਪਰ ਉਹਨਾਂ ਨੇ ਉਸ ਤੇ ਕਾਰਵਾਈ ਕੀ ਕੀਤੀ? ਕੋਈ ਕਾਰਵਾਈ ਨਹੀਂ ਕੀਤੀ। ਅਸਲ ਦੇ ਵਿੱਚ ਸਹੀ ਮਾਇਨਿਆਂ 'ਚ ਨਸ਼ਾ ਹੈ ਜਿਹੜਾ ਉਹ ਬੀਜੇਪੀ ਜਿਹੜੀ ਉਹੀ ਵਿਕਾ ਰਹੀ ਹੈ, ਉਹਨਾਂ ਦੀਆਂ ਪੋਰਟਾਂ ਰਾਹੀਂ ਆ ਰਿਹਾ। ਬਾਰਡਰਾਂ ਤੇ ਜੇ ਆਪਾਂ ਗੱਲ ਕਰੀਏ, ਉੱਥੇ ਕਿਹੜੀਆਂ ਫੋਰਸਾਂ ਨੇ? ਜਿਹੜੀ ਬੀਐਸਐਫ ਹੈ ਜਾਂ ਹੋਰ ਹੈ, ਉਹ ਕਿਹਦੇ ਅੰਡਰ ਹੈ? ਉਹ ਕੇਂਦਰ ਦੇ ਅੰਡਰ ਹੈ। ਫਿਰ ਕੇਂਦਰ ਨੂੰ ਆਪਣਾ ਕੱਸਣਾ ਚਾਹੀਦਾ ਸਕੰਜਾ। ਕੋਈ ਜਿਹੜੇ ਨਾਈਜੀਰੀਆ ਤੋਂ ਆ ਕੇ ਲੈ ਕੇ ਆ ਰਹੇ ਨੇ, ਉਹ ਕਿਹਦੇ ਰਾਹੀਂ ਆ ਰਹੇ ਨੇ? ਉਹ ਕੇਂਦਰ ਕੇਂਦਰ ਦੀਆਂ ਸਿਕਿਉਰਟੀਆਂ ਨੇ ਉੱਥੇ ਲੱਗੀਆਂ ਹੋਈਆਂ, ਉਹ ਕੇਂਦਰ ਕਰਾ ਰਿਹਾ, ਬੀਜੇਪੀ ਕਰਾ ਰਹੀ ਹੈ, ਮੋਦੀ ਕਰਾ ਰਿਹਾ। ਸੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦਾ ਸਭ ਨੂੰ ਕੜਾ ਸੰਦੇਸ਼ ਹੈ ਕਿ ਨਸ਼ਾ ਵੇਚਣ ਵਾਲਾ ਕੋਈ ਨਹੀਂ ਬਖਸ਼ਿਆ ਜਾਊਗਾ, ਚਾਹੇ ਉਹ ਪਾਰਟੀ ਦਾ ਕਾਰਜਕਰਤਾ, ਚਾਹੇ ਕਿਸੇ ਵੀ ਪਾਰਟੀ ਦਾ ਕਾਰਜਕਰਤਾ ਹੋਵੇ ਜਾਂ ਕੋਈ ਲੀਡਰ ਹੋਵੇ, ਕੋਈ ਬਖਸ਼ਿਆ ਨਹੀਂ ਜਾਊਗਾ।
ਜਿਹੜਾ ਫੇਰੀ ਆ ਦੋ ਦਿਨ ਦੀ, ਉਹਦਾ ਅਸਰ ਹੋਏਗਾ ਮੋਦੀ ਦਾ ਪੰਜਾਬ 'ਚ?
ਨਹੀਂ, ਮੋਦੀ ਦੀ ਕੀ ਫੇਰੀ ਹੈ ਜੀ? ਜਿਹੜਾ ਪੰਜ ਪੰਜ ਸੌ ਰੁਪਈਆ ਦੇ ਕੇ ਵਿਚਾਰੇ ਲੈ ਕੇ ਆਏ ਨੇ, ਉਹਨਾਂ ਨੇ ਕੀ ਉਹ ਕਰਨਾ? ਉਹਨਾਂ ਨੂੰ ਵਿਚਾਰਿਆਂ ਨੂੰ ਆਪਣੇ ਚੁੱਲ੍ਹੇ ਤੱਕ ਮਤਲਬ ਹੈ, ਉਹਨਾਂ ਦਾ ਚੁੱਲ੍ਹਿਆਂ ਦੀ ਤਾਂ ਅੱਗ ਮੋਦੀ ਨੇ ਬੁਝਾਤੀ। ਸੋ ਇਸ ਕਰਕੇ ਕੋਈ ਇਹਦੇ ਨਾਲ ਫਰਕ ਨਹੀਂ ਪੈਣਾ। ਲੋਕ ਪਹਿਲਾਂ ਆਪਦਾ ਮਨ ਹੈ ਜਿਹੜਾ ਬਣਾ ਚੁੱਕੇ ਨੇ, ਉਹ ਆਮ ਆਦਮੀ ਪਾਰਟੀ ਨੂੰ ਵੱਡੇ ਪੱਧਰ ਤੇ ਜਿਹੜਾ ਸਮਰਥਨ ਦੇਣਗੇ ਔਰ ਵੱਡੇ ਮਾਰਜਨ ਨਾਲ ਜਿੱਤ ਕੇ ਤੇਰਾਂ ਤੇਰਾਂ ਲੋਕ ਸਭਾ ਸੀਟਾਂ ਜਿਹੜੀਆਂ ਸਾਡੇ ਐਮਪੀ ਨੇ ਉਹ ਕੇਂਦਰ 'ਚ ਜਾਣਗੇ।
ਅੱਜ ਚੌਧਰੀ ਮਾਜਰੇ ਦੇ ਵਿੱਚ ਵੱਡਾ ਇਕੱਠ ਜਿਹੜਾ ਜੀ, ਤਕਰੀਬਨ ਪੰਦਰਾਂ ਸੌ ਦੇ ਆਸ-ਪਾਸ ਇਕੱਠ ਹੈ ਜੀ। ਤੇਜਿੰਦਰ ਖਹਿਰਾ ਮੇਰੇ ਛੋਟਾ ਵੀਰ ਆ, ਮੇਰੇ ਨਾਲ ਹੁੰਦੇ ਹਮੇਸ਼ਾ, ਉਹਨਾਂ ਦਾ ਪਿੰਡ ਆ, ਉਹ 'ਚ ਇੱਥੇ ਪ੍ਰੋਗਰਾਮ ਰੱਖਿਆ ਔਰ ਤਕਰੀਬਨ ਦੋ ਸੌ ਦੇ ਆਸ-ਪਾਸ ਟਕਸਾਲੀ ਅਕਾਲੀ ਜਿਹੜੇ ਕਿ ਬਹੁਤ ਆਪਣੇ ਆਪ ਦੇ ਵਿੱਚ ਜਿਨ੍ਹਾਂ ਦੀ ਬਹੁਤ ਪਕੜ ਆ ਹਲਕੇ ਦੇ ਵਿੱਚ, ਉਹ ਸਾਰੇ ਪਰਿਵਾਰ ਜਿਹੜੇ ਆ, ਜਿਹਦੇ ਵਿੱਚ ਸਰਪੰਚ ਸਾਹਿਬਾਨ ਵੀ ਨੇ, ਚੇਅਰਮੈਨ ਵੀ ਨੇ, ਉਹ ਸਾਰੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਆ। ਮੈਂ ਸਾਰਿਆਂ ਦਾ ਦਿਲੋਂ ਸਵਾਗਤ ਕਰਦਾ ਜੀ। ਬਿਲਕੁਲ ਮਾਨ ਸਾਹਿਬ ਨੇ ਗੱਲ ਕਹੀ ਸੀ, ਭਗਵੰਤ ਮਾਨ ਸਾਹਿਬ ਨੇ, ਕਿ ਦੋ ਹਜ਼ਾਰ ਵੀਹ ਦੇ ਵਿੱਚ ਅਕਾਲੀ ਦਲ ਖਾਲੀ ਹੋ ਜਾਣਾ। ਦੇਖ ਲਓ, ਦੋ ਹਜ਼ਾਰ ਵੀਹ ਤੋਂ ਖਾਲੀ ਹੁੰਦਾ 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 ਹੁਣ ਤਾਂ ਬਿਲਕੁਲ ਹੀ ਖਾਲੀ ਹੋ ਗਿਆ ਜੀ। ਅੱਜ ਇਹ ਹਾਲਾਤ ਹੋ ਗਏ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਇੱਕ ਵੀ ਸੀਟ ਨਹੀਂ ਆ ਰਹੀ ਲੋਕ ਸਭਾ ਦੀ, ਤੇ ਉਹਨਾਂ ਨੂੰ ਪਤਾ ਲੱਗ ਗਿਆ। ਚੰਡੀਗੜ੍ਹ ਤੋਂ ਅਕਾਲੀ ਦਲ ਦਾ ਕੈਂਡੀਡੇਟ ਮੈਦਾਨ ਛੱਡ ਕੇ ਭੱਜ ਗਿਆ ਜੀ। ਇਹ ਇਹ ਹਨਾ ਇਹ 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 ਬਹੁਤ ਮਤਲਬ ਉਦਾਹਰਨ ਹੈ ਔਰ ਆਮ ਆਦਮੀ ਪਾਰਟੀ ਚੜ੍ਹਤ ਦੀ ਨਿਸ਼ਾਨੀ ਹੈ।